ਤੂੰ ਦੇਖ ਮੇਰੇ ਜਾਂਦਿਆਂ ਨੂੰ, ਨਾ ਨਾ, ਤੂੰ ਰੋੜੀਆਂ ਲੱਭ ਕੇ ਰੱਖ, ਮੈਂ ਕੱਢੂੰਗਾ। ਕਿਵੇਂ ਲੈਦਰ ਗਰਮ ਨੇ? ਕਿੱਥੋਂ ਗਰਮ ਨੇ? ਆ ਲੈ, ਇੰਨਾ ਗਰਮ ਹੋ ਗਿਆ। ਓਏ ਹੋਏ, ਇਹ ਕਿਉਂ ਗਰਮ ਹੋ ਗਏ ਯਾਰ? ਤੂੰ ਮੇਰੇ ਨਾਲ ਫਿਰੀ ਜਾਣਾ, ਤੂੰ ਰੋੜੀਆਂ ਲੱਭ ਅੱਗੇ ਜਾ ਕੇ। ਇਹ ਕਿਤੇ ਰੋੜੀ ਤਾਂ ਅਟੈਚ ਹੈਗੀ। ਠੀਕ ਹੈ, ਜਦਾਂ ਗਰਮ ਹੋਏ ਨੇ ਹਨਾ। ਚੱਲ ਕੋਈ ਨਾ, ਗਰਮ ਹੁੰਦੇ ਰਹਿੰਦੇ ਨੇ। ਲਿਬੜ ਬਾਈਪਾਸ ਕਰਕੇ ਆ ਮਾਤਾ ਜੀ ਨੇ ਉਰੇ ਸਾਰਾ ਕੁਝ ਵਧੀਆ ਖਾਣ ਪੀਣ ਨੂੰ ਮਿਲਦਾ। ਤੇ ਉਰੇ ਆਪਾਂ ਉੱਤਰ ਕੇ ਨਾ ਨਾਲੇ ਟਾਇਰ ਟੂਰ ਦੇ ਲੈਣਾ। ਪਤਾ ਕੀ ਯਾਰ, ਰੋਡ ਟੁੱਟਿਆ ਹੋਇਆ, ਮੇਰੇ ਨਾਲ ਕਿਹੜਾ ਉਰੇ ਕਾਂਡ ਹੋਇਆ ਹੋਇਆ ਬਾਈ, ਬਾਸਲ ਵੜ ਗਈ ਸੀ ਉਹ ਮਗਰਲੇ ਟਾਇਰ 'ਚ ਪਿਛਲੇ ਸਾਲ ਹਨਾ। ਤੇ ਮੈਂ ਕੁਦਰਤੀ ਉਰੇ ਖੜਾ ਲਈ ਗੱਡੀ, ਦੇਖ ਲਈ, ਜੇ ਕਿਤੇ ਉਰੇ ਗੱਡੀ ਖੜਾਉਂਦਾ ਨਾ ਉਹ ਬਾਈ ਆਰ ਪਾਰ ਲੰਘ ਜਾਣੀ ਸੀ। ਤਾਂ ਕੇਰਾਂ ਉਰੇ ਲਿਬੜ ਬਾਈਪਾਸ ਲੰਘ ਕੇ ਉਰੇ ਖੜ ਕੇ ਨਾ ਟਾਇਰ ਟੂਰ ਦੇਖ ਲੈਣੇ ਹੁੰਦੇ ਆ। ਤੇ ਆ Government Industrial Training Institute Manpur, Directorate of the Skill Development। By English ਆਉਂਦੀ ਆ ਨਾ ਆਪਾਂ ਨੂੰ। ਚਲੋ ਚਾਹ ਚੂ ਪੀ ਆਜੋ, ਇਹਦੇ ਮਾਤਾ ਦੇ ਖੜ ਕੇ ਜਾਇਆ ਕਰੋ ਯਾਰ, ਚਾਹ ਚੂ ਪੀ ਕੇ ਜਾਇਆ ਕਰੋ, ਵਧੀਆ ਚਾਰ ਪੈਸੇ ਪਟਾ ਕੇ ਜਾਇਆ ਕਰੋ, ਵਧੀਆ। ਅੱਜ ਨਾ ਜਿਹੜਾ ਗੁਜਰੀ ਘਾਟ ਤੋਂ ਪਹਿਲਾਂ ਆਪਣਾ ਛੋਟਾ ਘਾਟ ਆਉਂਦਾ, ਮਿੰਨੀ ਘਾਟ, ਤੇ ਨਾ ਉੱਥੇ ਅੱਜ ਬਹੁਤ ਜਾਮ ਆ। ਉਹ ਦੇਖੋ ਗੁਰੂ ਦੀਆਂ ਸੰਗਤਾਂ ਆਉਂਦੀਆਂ, ਉਹ ਦੇਖੋ ਹਜੂਰ ਸਾਹਿਬ ਤੋਂ ਆ ਰਹੇ ਨੇ ਬਾਬਾ ਜੀ, ਬਹੁਤ ਗੱਡੀਆਂ ਲੰਘ ਗਈਆਂ ਪਹਿਲਾਂ, ਉਹ ਦੇਖੋ ਜਾਂਦੇ। ਵਾਹ ਜੀ ਵਾਹ ਬਾਬਾ ਜੀ, ਬਹੁਤ ਸੰਗਤ ਆ ਰਹੀ ਆ, ਬਹੁਤ ਗੱਡੀਆਂ ਆ ਰਹੀਆਂ, ਤੁਹਾਨੂੰ ਹੋਰ ਦਿਖਾਉਣੇ ਆ ਬਾਬਿਆਂ ਦੀ। ਇੱਕ ਗੱਡੀ ਆ ਆਉਂਦੀ ਆ, ਦੇਖੋ ਗੁਰੂਆਂ ਦੀ, ਬਾਬਿਆਂ ਦੀ, ਗੁਰੂ ਕੀਆਂ ਫੌਜਾਂ, ਗੁਰੂ ਦੀਆਂ ਫੌਜਾਂ। ਜਾਮ ਸੀਗਾ ਅੱਜ ਉਰੇ ਘਾਟ 'ਚ ਬਹੁਤ, ਹੁਣ ਲੋਟ ਆ ਕੰਮ। ਦੇਖੋ ਗੁਜਰੀ ਘਾਟ 'ਚ ਕੀ ਹੋਊਗਾ ਹਿਸਾਬ ਕਿਤਾਬ, ਜਾ ਕੇ ਪਤਾ ਲੱਗੂ। ਆ ਆਪਾਂ ਐਮਪੀ ਬਾਰਡਰ ਤੇ ਆ ਗਏ, ਬੰਦ ਆ ਬਾਰਡਰ, ਗੱਲਾਂ 'ਚ, ਗੱਲਾਂ 'ਚ ਬੰਦ ਆ ਇਹ। ਉਹ ਤੁਹਾਨੂੰ ਦਿਖਾਉਣਾ ਬੰਦ ਹੈ ਕਿ ਚਾਲੂ ਆ, ਪਤਾ ਹੀ ਆ ਦਿਖਾਉਣਾ ਕੀ ਆ। ਆ ਦੇਖ ਲਿਓ ਸਾਹਮਣੇ ਹੁਣ, ਉਹ ਦੇਖੋ ਆ ਖੜਾ ਹੈ ਸਾਹਮਣੇ ਆਰਟੀਓ, ਖੜਾ ਆਰਟੀਓ। ਚਲੋ ਇਹਨਾਂ ਦਾ ਇਹ ਫਾਇਦਾ ਵੀ ਨਜਾਇਜ਼ ਦੁਖੀ ਨਹੀਂ ਕਰਦੇ, ਓਵਰ ਹਾਈਟ ਹੂਟ ਵਾਲੀ ਨਹੀਂ ਰੋਕਦੇ ਨੇ। ਵੀ ਚੱਲ ਜਿਵੇਂ ਹੁਣ ਆਪਣੇ ਕੋਲ ਅੰਡਰ ਹਾਈਟ ਮਾਲ ਸੀ ਨਾ, ਤੇ ਆਪਾਂ ਨੂੰ ਨਹੀਂ ਆਣੀ ਹੱਥ ਤਾਂ, ਜਿਵੇਂ ਓਵਰ ਹਾਈਟ ਵਾਲੀ ਆਉਂਦੀ ਆ ਕੋਈ, ਉਹ ਤੋਂ ਐਂਟਰੀ ਲੈਂਦੇ ਨੇ। ਪਰ ਉਹ ਯਾਰ ਗੱਲ ਤਾਂ ਐ ਸੀ ਨਾ, ਬਾਰਡਰ ਬੰਦ ਹੋ ਗਏ, ਪਰ ਬਾਰਡਰ ਤਾਂ ਫਿਰ ਬੰਦ ਹੀ ਨੇ, ਅਗਲਾ ਵੀ ਕਹੇ ਵੀ ਹਾਂ ਭਾਈ ਬਾਰਡਰ ਤਾਂ ਬੰਦ ਆ, ਆਰਟੀਓ ਵਾਲਾ ਕੋਈ ਖੜੂਗਾ ਹੀ ਹਨਾ। ਚਲੋ ਵਧੀਆ ਗੱਲ ਆ, ਦੋਨਾਂ ਪਾਸੇ ਠੀਕ ਆ ਹਨਾ। ਆਪਾਂ ਆ ਗਏ ਸੀਗੇ ਬਾਰਡਰ ਤੋਂ ਪਹਿਲਾਂ, ਤੇ ਉਰੇ ਨਾ ਆਪਣੇ ਜਿਹੜੀ ਨਾਲ ਸੀ ਗੱਡੀ, ਉਹਦੇ ਲਾਈਟਾਂ 'ਚ ਪ੍ਰੋਬਲਮ ਆ ਗਈ ਯਾਰ, ਤੇ ਮੇਨ ਲਾਈਟਾਂ ਮੂਹਰਲੀਆਂ ਬੰਦ ਹੋ ਗਈਆਂ। ਹੁਣ ਦੇਖ ਕੇ ਲੱਗੇ ਹੋਏ ਜੁਗਾੜ ਜਿਹਾ ਕਰਨ, ਜੇ ਵੀ ਹੋ ਗਿਆ। ਤੇ ਬਾਕੀ ਨਹੀਂ ਉਰੇ ਏਜੰਸੀ ਹੈਗੇ ਨੇੜੇ, ਏਜੰਸੀ ਦੇ ਵਿੱਚ ਦਿਖਾ ਦਾਂਗੇ। ਆ 2 ਕਿਲੋਮੀਟਰ ਦੇ ਨਾਲ ਏਜੰਸੀ ਆ, ਜਾਂ ਲਾਈਟਾਂ ਜੀਆਂ ਖੜ ਗਈਆਂ ਗੱਡੀ ਦੇ ਨਾਲ ਦੀ, ਗੱਡੀ ਦੀਆਂ ਨਾ ਚੱਲੀਆਂ ਨਹੀਂ ਹੈਗੀਆਂ। ਤੇ ਵੀਡੀਓ ਕਾਲ ਆਈ ਹੈ ਮਿਸਤਰੀ ਨੂੰ, ਦੇਖੋ ਕੀ ਕਹਿੰਦਾ। ਬਾਕੀ ਲੱਗਿਆ ਜੁਗਾੜ ਜਿਹਾ ਕਰਨਾ, ਦੇਖੋ।
ਖੋਲਿਆ ਹੋਇਆ ਸਾਰਾ ਕੁਝ ਖੋਲਿਆ ਹੋਇਆ। ਦੇਖਦੇ ਆ, ਪੰਪ ਤੇ ਖੜੇ ਆ, ਆਪਣੇ ਵਾਲਾ ਜਹਾਜ਼ ਆ ਖੜਾ। ਚਲੋ, ਹੁੰਦਾ ਰਹਿੰਦਾ ਰਾਹ ਦੇ ਵਿੱਚ ਬਾਈ, ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ, ਪਰ ਇੰਨਾ ਕੁ ਸ਼ੁਕਰ ਆ ਇੱਥੇ ਏਜੰਸੀ ਹੈਗੇ ਨਾਲ। ਚਲੋ ਆ ਜਾਓ, ਜੇ ਤਾਂ ਹੋ ਗਿਆ ਹੱਲ ਕੋਈ ਠੀਕ ਆ, ਨਹੀਂ ਫਿਰ ਸਵੇਰੇ ਏਜੰਸੀ 'ਚ ਦਿਖਾ ਲੈਣਗੇ। ਉਰੋਂ ਹੋ ਜਾਂਦਾ ਪਲਾਸਨੇਰ ਘਾਟ ਸਟਾਰਟ। ਆ ਪਹਿਲੇ ਜੰਪ ਨੇ ਪਲਾਸਨੇਰ ਘਾਟ ਦੇ। ਉਧਰੋਂ ਗੱਡੀ ਚੜ੍ਹਾਈ ਆ, ਇੱਧਰੋਂ ਰੋਡ ਆ। ਸੋ ਬਾਈ ਐਨ ਪਿਆਰ ਨਾਲ ਇਹ ਘਾਟ ਨੂੰ ਕਰਕੇ ਸਲਾਮ, ਚੜ੍ਹਦੀ ਕਲਾ ਦੇਈ ਸਭ ਨੂੰ। ਹੌਲੀ ਹੌਲੀ ਆ, ਧੱਕਾ ਨਾ ਕਰੋ, ਪਿਆਰ ਨਾਲ ਗੱਡੀਆਂ ਲਾਓ ਚਾੜੋ। ਇਹ ਆ ਪਲਾਸਨੇਰ ਘਾਟ। ਕਦੇ ਵੀ ਆਪਾਂ ਵੱਧ ਧੱਕਾ ਕੀਤੇ ਨੇ, ਚੌਥੇ ਲੋ ਜਾਂ ਤੀਏ ਲੋ ਚ ਗੱਡੀ ਲਾਈ ਦੀ ਆ, ਨਾਲ ਕੰਟਰੋਲਰ ਛੱਡ ਲਈਦਾ, ਲੋੜ ਹੀ ਨਹੀਂ ਹੈਗੀ ਧੱਕਾ ਕਰਨੇ, ਐ ਜਾਂਦੀ ਆ ਆਪਣੇ ਆਪ, ਕੋਈ ਲੈਵਰਾਂ ਦੀ ਲੋੜ ਨਹੀਂ ਪੈਂਦਾ, ਕੋਈ ਕੁਛ ਨਹੀਂ, ਨੋ ਟੈਨਸ਼ਨ। ਮਿੱਤਰੋ, ਮਹਾਰਾਸ਼ਟਰ ਬਾਰਡਰ ਆ, ਕਦੇ ਕਦੇ ਨਾ ਜਾਮ ਲੱਗਦਾ ਫਿਰ ਇੱਥੇ। ਤੁਸੀਂ ਐਂ ਦੇਖ ਲਓ, ਦੇਖ ਲਓ, ਸਾਰੀਆਂ ਲਾਈਨਾਂ ਚੱਲ ਰਹੀਆਂ ਨੇ, ਸਾਰੀਆਂ ਲਾਈਨਾਂ ਫੁੱਲ ਬਟਾ ਫੁੱਲ ਆ ਕੰਮ। ਆਹ ਦੇਖੋ, ਉਧਰਲੀਆਂ ਵੀ ਐਨ ਭਰੀਆਂ ਹੋਈਆਂ ਨੇ। ਕਦੇ ਕਦੇ ਲੱਗਦਾ ਜਾਮ ਫਿਰ ਉਰੇ ਸੀਟੀ ਪਾਉਣ ਵਾਲਾ। ਉਹ ਗੱਡੀਆਂ ਰੋਡ ਤੋਂ ਬਾਹਰੇ ਹੋਈਆਂ ਫਿਰਦੀਆਂ ਨੇ ਅੱਜ। ਵਿੱਚ ਪਤਾ ਕੀ, ਜਿਹੜੇ ਲਾਈਨਾਂ 'ਚ ਕੱਢ ਕੱਢ ਮੂਹਰੇ ਲੈ ਕੇ ਆਉਂਦੇ ਨੇ, ਠੀਕ ਆ, ਕੱਚੇ ਮਾਲ ਵਾਲਾ ਕੋਈ ਹੈਗਾ ਲੈ ਜਾਓ ਯਾਰ, ਉਹੀ ਧੱਕਾ ਕਰੀ ਜਾਂਦੇ ਨੇ ਸਾਨੂੰ, ਡਰਦੇ ਨੇ, ਡਰਾਉਂਦੇ ਨੇ ਇਹ, ਸਾਡੇ ਤੇ ਬਦਮਾਸ਼ੀ ਕਰਦੇ ਨੇ। ਅਸੀਂ ਜੇ ਭੋਲੇ ਆ, ਡਰਦੇ ਆ, ਸਾਨੂੰ ਡਰਾਉਂਦੇ ਨੇ ਇਹ। ਆ ਵੀ ਤਾਂ ਸਹੀ, ਕਿਹੜਾ ਲਾਉਂਦਾ ਨਾ, ਸਾਈਡ ਕਰਾਸ ਨਵੇਂ ਕਰਤੇ ਨਾਲ ਦੀ ਨਾਲ। ਰੱਬ ਦਾ ਨਾਂ ਲੈ ਕੇ ਕੰਡੇ ਚੜ੍ਹਨੇ ਪੈਂਦੇ ਨੇ, ਡਰ ਲੱਗਦਾ ਇਹਨਾਂ ਦੇ ਕੰਡਿਆਂ ਤੋਂ। ਆ ਮਹਾਰਾਸ਼ਟਰ ਦੇ ਬਾਰਡਰ ਦੇ ਕੰਡੇ ਨੇ, ਕੋਈ ਪਤਾ ਨਹੀਂ ਕੀ ਲਵ ਲੈਟਰ ਕੱਢ ਦੇਣ। ਸੱਚਾ ਪਾਤਸ਼ਾਹ। ਗੱਡੀ ਆਪਣੀ ਅੰਡਰਲੋਡ ਹੀ ਹੁੰਦੀ ਆ ਬਾਈ, ਇਹਨਾਂ ਦਾ ਕੁਝ ਨਹੀਂ ਪਤਾ ਲੱਗਦਾ ਕੀ ਕਰ ਦੇਣ। ਅੰਡਰਲੋਡ ਆ। ਆਹ ਦੇਖੋ, 43880, 43900। ਕਹਿਣ ਦਾ ਮਤਲਬ ਇਹ ਕੋਈ ਪਤਾ ਨਹੀਂ ਇਹਨਾਂ ਦਾ ਕਦੋਂ ਓਵਰਲੋਡ ਹੋ ਜਾਵੇ, ਕਦੋਂ ਅੰਡਰਲੋਡ ਹੋ ਜਾਵੇ। ਸ਼ੁਕਰ ਹੈ ਦਾਤੇ ਦਾ ਗੱਡੀ ਅੰਡਰਲੋਡ ਹੋ ਗਈ। ਉਰੋਂ ਨਿਕਲੂਗੀ ਪਰਚੀ, ਇਹ ਲੈ ਕੇ ਜਾਣੀ ਆਪਾਂ ਨੇ ਉਹ ਸਾਹਮਣੇ ਜਿੱਥੇ ਐਂਟਰੀ ਹੁੰਦੀ ਆ। ਇਹ ਵੀ ਮਹਾਰਾਜ ਦਾ ਘਰ ਆ ਆਪਣੇ, ਤੁਹਾਨੂੰ ਪਤਾ ਉਰੇ ਉਹ ਪਲਾਸਨੇਰ ਗੁਰਦੁਆਰਾ ਸਾਹਿਬ ਆ ਤੇ ਵਧੀਆ ਉਰੇ ਬਹੁਤ ਵਧੀਆ ਪ੍ਰਬੰਧ ਆ। ਉਰੇ ਵੀ ਬਿਲਡਿੰਗ ਨਵੀਂ ਬਣੀ ਆ ਗੁਰੂ ਘਰ ਦੀ, ਲੰਗਰ ਪਾਣੀ ਵਧੀਆ, ਨਹਾਉਣ ਨੂੰ, ਖਾਣ ਨੂੰ, ਧੋਣ ਨੂੰ ਵਧੀਆ ਯਾਰ, ਬਹੁਤ ਵਧੀਆ ਬਾਬਾ ਜੀ ਨੇ ਪ੍ਰਬੰਧ ਕੀਤਾ ਹੋਇਆ। ਪਲਾਸਨੇਰ ਬਾਰਡਰ ਕਹਿੰਦੇ ਨੇ ਇਹਨੂੰ। ਹੁਣ ਤੁਹਾਨੂੰ ਦਿਖਾਉਣਾ ਐਂਟਰੀ ਉੱਥੇ। ਇਹ ਆ ਪਲਾਸਨੇਰ ਗੁਰੂ ਘਰ, ਮਹਾਰਾਜ ਦੀ ਸਵਾਰੀ ਸਾਹਮਣੇ, ਨਾਲ ਹੀ ਲੰਗਰ ਹਾਲ ਆ ਇੱਧਰ, ਉਹ ਸਾਹਮਣੇ ਸਿੰਘ ਬੈਠੇ ਨੇ ਇੱਧਰ, ਨਾਲ ਹੀ ਨਾਲ ਬਰਤਨਾਂ ਦੀ ਸਫਾਈ। ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੀ ਸਾਹਮਣੇ ਫੋਟੋ ਆ ਤੇ ਬਾਬਾ ਜੀ ਦੀ ਨਾ ਇਮਾਰਤ ਇੱਧਰ ਗੁਰਦੁਆਰਾ ਸਾਹਿਬ ਦੀ ਬਣੀ ਜਾ ਰਹੀ ਆ। ਬਹੁਤ ਇੱਧਰ ਸਰਾਂ ਬਣੀਆਂ ਨੇ ਰਹਿਣ ਵਾਸਤੇ। ਤੇ ਆਹ ਦੇਖੋ, ਆ ਨਿਸ਼ਾਨ ਸਾਹਿਬ ਤੇ ਇੱਧਰ ਆਹ ਤਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਦੇਖੋ। ਬਿਲਕੁਲ ਮੇਨ ਹਾਈਵੇ ਦੇ ਉੱਪਰ, ਪਲਾਸਨੇਰ ਬਾਰਡਰ ਦੇ ਉੱਪਰ, ਹਨਾ। ਤੇ ਆ ਦੇਖੋ, ਜੇ ਕੋਈ ਸੰਗਤ ਆਉਂਦੀ ਆ, ਦੇਖੋ ਉਰੇ ਰੁਕਦੀ ਆ, ਪੜਾਅ ਕਰਦੀ ਆ ਉਰੇ ਆ ਕੇ, ਹਨਾ। ਤੇ ਰਹਿਣ ਨੂੰ ਰੂਮ ਵੀ ਨੇ, ਕਮਰੇ ਵੀ ਨੇ ਇੱਧਰ, ਬਾਕੀ ਬਾਬਾ ਜੀ ਨੂੰ ਪਤਾ। ਆਹ ਦੇਖੋ, ਬਰੋਟਾ ਬਹੁਤ ਪੁਰਾਣਾ। ਆ ਦੇ ਬਾਈ, ਅੱਗ ਮੈਂ ਵੀ ਕਹੀ ਨਾ ਸਮੈਲ ਕਿੱਥੋਂ ਆਉਂਦੀ ਆ। ਆ ਗੱਡੀ ਦੇ ਧੂੰਆਂ ਨਿਕਲ ਰਿਹਾ ਫੁੱਲ ਅੱਗ ਥੱਲਿਓਂ। ਇਹਨੂੰ ਬਾਈ ਰੋਕ ਇਹਨੂੰ, ਤੂੰ ਦੇਖ ਆਪਦਾ ਜੁਗਾੜ ਮਿੰਟ, ਕੀ ਹੋ ਗਿਆ ਤੈਨੂੰ? ਓਏ ਹੋਏ ਹੋਏ, ਉਹ ਦੇਖ ਉਸਤਾਦ ਤੂੰ ਕਾ।
ਉਹ ਗੱਡੀ ਰੋਕ ਗੱਡੀ, ਉਹ ਪਿੱਛੇ ਧੂੰਆਂ ਨਿਕਲੀ ਜਾਂਦਾ।
ਆ ਬਾਈ ਦੀ ਨਾ ਗੱਡੀ ਆਪਾਂ ਰੋਕੀ ਆ ਹੁਣ। ਓਏ ਹੋਏ, ਨਾ ਧੂੰਆਂ। ओए, हम तो वहां से देख रहे हैं भी भैन जी, इतना स्मेल कहाँ से आ रहा है? वो देख, आग लगी हुई, वो देख, वो देख, वो देख, सामने आग लगा हुआ है, वो देख, वो लेदर को आग लगा हुआ है, वो देख, लेदर में भाई आग लगी। अब रोक, चलाना मत गाड़ी। ओ पानी लेके आ, पानी भाई, ਪਾਣੀ ਲੈ ਕੇ ਆ ਛੇਤੀ। ਓਏ ਹੋਏ ਹੋਏ, ਜਾ ਧੂਲੀ ਤੋਂ 5-7 ਕਿਲੋਮੀਟਰ ਅੱਗੇ ਆ ਕੇ ਇੱਕ ਜਿਹੜਾ ਮਿੰਨੀ ਘਾਟ ਜਿਹਾ ਪੈਂਦਾ, ਛੋਟਾ ਜਿਹੀ ਟੱਕਰ ਜੀ, ਹਨਾ। ਓਏ ਹੋਏ ਹੋਏ, ਬੱਸ ਕਰਾ ਦਿਆ ਬਾਈ। ਇਹ ਹੈਗੀ ਨਿੱਕੀ ਜਿਹੀ ਆ, ਪਰ ਜਿੰਨੀ ਨਿੱਕੀ ਉਨੀ ਤਿੱਖੀ ਹੈ। ਸਿੱਧੀ ਆ ਰਾਹ ਨੂੰ, ਦੇਖ ਲਓ ਗੱਡੀਆਂ ਦਾ ਹਾਲ ਉਰੇ। ਦੂਆ ਗੇਅਰ ਲੱਗ ਜਾਂਦਾ, ਪਹਿਲਾ ਦੂਆ, ਪਹਿਲਾ ਦੂਆ, ਟੱਕਰ ਬਹੁਤ ਆ। ਉਹ ਉੱਪਰ ਜਾ ਕੇ ਤਾਂ ਜਮੀ ਮਤਲਬ ਵੀ ਐਂ ਹੋ ਜਾਂਦਾ ਵੀ ਦੂਜਾ ਗੇਅਰ ਹੀ ਪੈ ਜਾਣਾ। ਆ ਦੇਖ ਲਓ, ਬਸ ਆਹੀ ਚਾਲ ਜਾਣਾ, ਤੀਆ ਗੇਅਰ ਆਉਣਾ, ਤੀਆ ਲੋ ਲਾ ਲਓ ਹਿਸਾਬ, ਬਹੁਤ ਟੱਕਰ ਹੈ। ਧੂਲੀ ਤੋਂ 5 ਕਿਲੋਮੀਟਰ ਅੱਗੇ ਆ ਕੇ ਪਤਾ ਹੀ ਹੋਊ ਬੰਦੇ ਨੂੰ ਆਪਣੇ ਚੋਬਰਾਂ ਜਿਹੜੇ ਇੱਧਰਲੀ ਲਾਈਨ ਤੇ ਆਉਂਦੇ ਨੇ ਆਪਣੇ ਨਾਸਕ ਨੂਸਕ ਨੂੰ। ਬਸ ਇਹਦਾ ਫਿਰ ਲਾ ਕੇ ਦੀ ਹੌਲੀ ਹੌਲੀ ਜਾਈ ਜਾਂਦੇ ਆ। ਪਿੱਛੇ ਨਾ 70-80 ਕਿਲੋਮੀਟਰ ਤੋਂ ਕਹਿੰਦੇ ਨੇ ਜਿਉਂ ਰੈਗੂਲਰ ਚੱਲੇ ਵੀ ਚਾਹ ਪੀਵਾਂਗੇ ਵਧੀਆ ਜੀ, ਹਨਾ। ਜਿਉਂ ਦੱਬਿਆ ਇਹ ਕੰਮ, ਜਦੋਂ ਰਾਤ ਨੂੰ ਹੁਣ ਆ ਕੇ ਖੜੇ, ਇਹ ਪਤੰਦਰ ਕਹਿੰਦਾ ਚਾਹ ਨਹੀਂ ਹੈਗੀ। ਮੈਂ ਕਿਹਾ ਯਾਰ ਮਹਾਰਾਸ਼ਟਰ 'ਚ ਚਾਹ ਨਾ ਮਿਲੇ, ਕਮਾਲ ਦੀ ਗੱਲ ਹੋ ਗਈ। ਮਹਾਰਾਸ਼ਟਰ 'ਚ ਹੋਟਲ ਬੰਦ ਹੋ ਜਾਏ ਚਾਹ ਵਾਲਾ ਰਾਤ ਨੂੰ। ਮੈਂ ਨਵੀਂ ਰਿਕਾਰਡ ਪੈਦਾ ਕਰਤੇ ਚੋਪਰਿਆਂ ਨੂੰ ਦਿਖਾਉਣਾ ਮੈਂ। ਐਵੇਂ ਕਲੋਲ ਹੋ ਗਈ। ਇਹ ਕਹਿੰਦਾ ਵੀਰੇ ਵਧਾਤਾ ਕੰਮ, ਮੁੜ ਕੇ ਕਹਿੰਦਾ ਦੁੱਧ ਵੀ ਖਤਮ ਹੋ ਗਿਆ, ਹੁਣ ਧਾਰਾਂ ਧੂਰਾਂ ਚੋਵਾਂਗੇ ਜਾ ਕੇ, ਕਹਿੰਦਾ ਫੇਰ ਕਹਿੰਦਾ ਦੁੱਧ ਲਿਆਵਾਂਗੇ। ਧਾਰਾਂ ਦੇ ਕਿਹਨੇ ਚੋਣੇ ਨੇ, ਪੈਕਟ ਵਾਲੇ ਦੁੱਧ ਚੱਲਦੇ ਨੇ ਇੱਥੇ ਤਾਂ। ਇੱਥੇ ਤਾਂ ਉਹਦਾ ਕਹਿਣਾ ਰੀਜਨਲ ਦੁੱਧ ਕਿੱਥੇ ਤਾਂ ਗਾਈਂ ਇੱਕ ਅੱਧੀ ਰੱਖੀ ਹੁੰਦੀ ਆ ਕਿਤੇ।
ਹੋਰ ਯਾਰ, ਜਮੇ ਕੰਮ ਖਰਾਬ ਕਰਤਾ। ਇੱਥੇ ਚਾਹ ਪੀਣੀ। ਚਲੋ ਹੁਣ ਅੱਗੇ ਦੇਖਦੇ ਆਂ ਕਿਤੇ। ਟਾਇਰ ਟੂਰ ਦੇਖ ਲਿਆ ਆਪਾਂ ਰਾਣੋ ਦੀ, ਐਨ ਓਕੇ ਰਿਪੋਰਟਾਂ ਆ। ਆਪਾਂ ਆ ਗਏ ਮਾਲੇਗਾਉਂ, ਸੇਡੀ ਪੂਨਾ, ਇੱਧਰ ਨੂੰ ਸਿੱਧਾ ਨਾਸਿਕ, ਆਪਣਾ ਮਾਲ ਨਾਸਿਕ ਦਾ। ਇਹ ਆ ਗਿਆ, ਮੰਨ ਲਓ ਜੇ ਡਰਾਈਵਰ ਕੰਡਕਟਰ ਸਾਈਡ ਮੁੜਦੇ ਆ ਮਨਵਾੜ ਨੂੰ, ਆਪਾਂ ਐਤਕੀ ਲੰਘਣਾ ਸਿੱਧਾ, ਕਿਉਂਕਿ ਮਿੱਤਰ ਆਪਾਂ ਮਾਲ ਆ ਨਾਸਿਕ ਦਾ। ਮੈਂ ਕਹਿੰਦਾ ਕਿ ਜਿੰਨੀ ਗੱਡੀ ਚਲਾ ਲਈ, ਸਭ ਤੋਂ ਵੱਧ ਆਹੀ ਰੂਟ ਤੇ ਆਇਆ ਆ, ਨਾਸਿਕ ਦਾ ਇੱਧਰ ਮਨਵਾੜ ਨੂੰ ਵੱਧ ਰੂਟ ਆ। ਜਿਹੜੀ ਆ ਗੱਡੀ ਮੁੜਦੀ ਆ ਸਾਰੀ ਮਨਵਾੜ ਨੂੰ। ਚੱਲ ਆਪਣਾ ਜਹਾਜ਼ ਸਿੱਧਾ ਨਾਸਿਕ ਨੂੰ। ਚਲੋ ਮਿੱਤਰਾ, ਇਹ ਆ ਟਰੱਕਾਂ ਵਾਲਿਆਂ ਦੀ ਜ਼ਿੰਦਗੀ, ਰਾਤ ਨੂੰ ਦਿਨ, ਦਿਨ ਰਾਤ, ਬਸ ਸੋ ਚੱਲੀ ਚੱਲਦਾ ਮੇਲਾ। ਆਪਾਂ ਵੀ ਮਿੱਤਰੋ ਰਾਤ ਆ ਗਏ ਸੀ ਨਾਸਿਕ। ਇਹ ਆ ਜੀਂਦ ਨਾਸਿਕ ਵਾਲੇ ਟਰਾਂਸਪੋਰਟ। ਗੱਡੀ ਹਜੇ ਤੁਹਾਨੂੰ ਪਤਾ ਆਪਣੀ ਲੋਡ ਆ, ਹੁਣ ਆਪਾਂ ਜਾਵਾਂਗੇ ਖਾਲੀ ਕਰਨ। ਆ 3-4 ਕਿਲੋਮੀਟਰ ਤੇ ਹੀ ਖਾਲੀ ਹੋਣੀ ਆ। ਤੇ ਰਾਤ ਉਰੇ ਆ ਕੇ ਸੌਂ ਗਏ ਸੀਗੇ ਤੇ ਹੁਣ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਗੱਡੀ ਲਿਆਓ, ਆਪਾਂ ਹੁਣ ਅਨਲੋਡ ਕਰਨ ਚੱਲਦੇ ਆਂ। ਸੋ ਖਾਲੀ ਕਰਕੇ ਫਿਰ ਆਉਣੇ ਆ ਵਾਪਸ ਉਰੇ। ਦੇਖੋ ਕੀ ਬਣਦਾ ਅੱਜ। ਲਓ ਵੀ ਮਿੱਤਰੋ, ਆ ਇੱਥੇ ਨਾ ਜਿੱਥੇ ਆਪਾਂ ਗੱਡੀਆਂ ਖੜਾਉਣਾ ਨੇ ਨਾਸਿਕ, ਆ ਰੋਡ ਲੱਗੇ ਬਣਨ ਹੁਣ। ਆ ਦੇਖੋ ਇੱਥੇ ਕੰਮ ਚੱਲਦਾ, ਸਾਰੀਆਂ ਗਲੀਆਂ ਲੁੱਕ ਪੈ ਰਹੀ ਆ। ਤੇ ਇੱਧਰ ਵੀ ਕੰਮ ਚੱਲਦਾ ਬਸ। ਆ ਦੇਖੋ, ਆਹ ਕਲੀ ਕੁਲੀ ਪਾਤੀ। 2 ਦਿਨਾਂ 'ਚ ਕਹਿੰਦੇ ਸਾਰਾ ਪੱਕਾ ਕਰ ਦੇਣਾ। ਵਧੀਆ ਯਾਰ, ਬਰਸਾਤਾਂ ਦਾ ਔਖਾ ਹੁੰਦਾ ਸੀ ਉਰੇ। ਤੇ ਹੁਣ ਆਪਾਂ ਚੱਲੇ ਆਂ ਖਾਲੀ ਕਰਨ। ਖਾਲੀ ਕਰਕੇ ਫਿਰ ਬਸ ਕਰਕੇ ਆਵਾਂਗੇ। ਗੱਡੀ ਕੋਈ ਹੈ ਨਹੀਂ ਉਰੇ, ਨੰਬਰ ਆਪਣਾ ਪਹਿਲਾਂ ਹੀ ਆ ਮਿੱਤਰੋ। ਸ਼ਾਮ ਨੂੰ ਚੱਲ ਇੱਕ ਅੱਧੀ ਆ ਜਾਊ ਉਰੇ, ਪਰ ਠੀਕ ਹੈ ਕੰਮ ਹੁਣ। ਆ ਜਾਓ ਵੀ। ਆਪਾਂ ਮਿੱਤਰੋ ਰਾਤ ਆ ਗਏ ਸੀ, ਪਲਾਈ ਆਪਣੀ ਹੋ ਗਈ ਸੀ ਖਾਲੀ ਅੱਜ, ਤੇ ਆਪਾਂ ਆ ਗਏ ਅਨਾਰ ਮੰਡੀ 'ਚ, ਹਨਾ। ਅਨਾਰ ਮੰਡੀ 'ਚ ਰੱਬ ਸੁੱਖ ਰੱਖੇ, ਅੱਜ ਆਪਣੀ ਗੱਡੀ ਭਰੂਗੀ। ਅੱਜ ਹੀ ਆਪਾਂ ਤੁਹਾਨੂੰ ਪਤਾ ਖਾਲੀ ਕੀਤੀ, ਰਾਤ ਨੂੰ ਲੋਡ ਹੁੰਦੀ ਆ। ਸੁੱਖ ਰੱਖੇ ਪਰਮਾਤਮਾ, ਸ਼ਾਇਦ ਅੱਜ ਰਾਤ ਨੂੰ ਲੋਡ ਹੋ ਜੂਗੀ। ਸੋ ਚਲੋ ਵਧੀਆ ਗੱਲ ਆ, ਦੀਵਾਲੀ ਤੋਂ ਪਹਿਲਾਂ ਪਹਿਲਾਂ ਹੋ ਸਕਿਆ ਇੱਕ ਚੱਕਰ ਹੋਰ ਲਾ ਦਾਂਗੇ, ਕਿਉਂਕਿ ਬਾਈ ਵੱਡੀਆਂ ਕਿਸ਼ਤਾਂ ਨੇ, ਹਨਾ। ਤੇ ਬੰਦੇ ਨੂੰ ਹੁੰਦਾ ਹਨਾ ਵੱਧ ਤੋਂ ਵੱਧ ਲਾਲਚ ਵੀ ਚਲੋ ਲਾਵਾਂਗੇ ਚੱਕਰ। ਉਹ ਦੇਖੋ ਸਾਹਮਣੇ ਕਰੇਨ, ਵਾਹ ਜੀ ਵਾਹ, ਹਨਾ। ਚਲੋ ਜਦੋਂ ਭਰਨ ਲੱਗਿਆ ਫਿਰ ਦੇਖਦੇ ਆਂ। ਆਜੋ ਫਿਰ ਕਰਾਵਾਂਗੇ ਟਮਾਟਰਾਂ ਵਾਲੀ ਸੈਰ। ਲਓ ਵੀ ਮਹਾਰਾਜ ਦੀ ਕਿਰਪਾ ਨਾਲ ਆਪਣੀ ਗੱਡੀ ਲੱਗ ਗਈ ਲੋਡ ਹੋਣ ਤੇ ਆਪਣਾ ਟਮਾਟਰ ਰਹੂਗਾ ਪਟਿਆਲਾ ਐਂਡ ਚੰਡੀਗੜ੍ਹ। ਸੋ ਇਹ ਆ ਅਨਾਰ ਮੰਡੀ, ਜਿਹੜੀ ਤੁਹਾਨੂੰ ਮੈਂ ਦਿਨ ਚ ਪਹਿਲਾਂ ਦਿਖਾਈ ਆ, ਹਨਾ। ਤੇ ਗੱਡੀ ਰਾਤ ਨੂੰ ਲੋਡ ਹੁੰਦੀ ਆ। ਦੇਖੋ ਰੱਬ ਸੁੱਖ ਰੱਖੇ, ਟਾਈਮ ਨਾਲ ਕੱਢ ਦੇਣ, ਪਰ ਮੈਨੂੰ ਲੱਗਦਾ ਹੁੰਦਾ ਕਿਉਂਕਿ ਸਵੇਰ ਦੇ 6-7 ਵਜਾ ਹੀ ਦਿੰਦੇ ਨੇ, ਬਸ 7 ਕੀ 9 ਵੀ ਵਜਾ ਦਿੰਦੇ ਨੇ। ਚਲੋ ਕੋਈ ਨਾ, ਉਹ ਤਾਂ ਫਿਰ ਟਾਈਮ ਆਪਣੇ ਖਰਾਬ ਹੋਣਾ ਉਨਾ ਹੀ, ਫਿਰ ਉਹਦਾ ਕਹਿਣਾ ਕੀਲੀ ਦੱਬ ਕੇ ਰੱਖਣੀ ਪੈਂਦੀ ਹੈ ਜਿੰਨਾ ਟਾਈਮ ਖਰਾਬ ਹੁੰਦਾ। ਚਲੋ ਆਪਣਾ ਅਨਾਰ ਮੰਡੀ ਚੋਂ ਅਨਾਰ ਪਾ ਕੇ ਲੈ ਕੇ ਆਏ ਸੀ ਤੇ ਇਹ ਆਪਾਂ ਹੁਣ ਖੜੇ ਆ ਜਿੱਥੇ ਆਪਾਂ ਟਰਾਂਸਪੋਰਟ ਆ ਨਾਸਿਕ ਨਾ, ਤੇ ਉਹ ਸਾਹਮਣੇ ਹੋਟਲ ਆ, ਤੇ ਮੈਂ ਕਿਹਾ ਚੱਲ ਰੋਟੀ ਪੈਕ ਕਰਾ ਲੈਂਦੇ ਆ ਨਾ ਉੱਥੇ, ਫਿਰ ਯਾਰ ਟਾਈਮ ਲੱਗ ਜਾਂਦਾ। ਨਾਰ ਆਪਾਂ ਦੇਖੋ ਪਾ ਲਿਆ ਏ। ਅੱਗੇ ਆਪਾਂ ਟਮਾਟਰ ਪਾਉਣਾ ਹੁਣ। ਐਂ ਚੱਲ ਆਰਾਮ ਨਾਲ ਉੱਥੇ ਆਉਣਾ, ਕਿਉਂਕਿ ਸਾਰੀ ਰਾਤ ਲਾਉਂਦੇ ਆ ਯਾਰ ਗੱਡੀ ਭਰਨ ਨੂੰ। ਨਾਲੇ ਗੱਡੀ ਭਰ ਜੇ ਪੈਣਾ 2 ਘੰਟੇ ਪੈ ਜਾਣਗੇ, ਨਹੀਂ ਤਾਂ ਹੁਣ ਤਾਂ ਉਹਦਾ ਗਾਣਾ ਤੇ ਮੰਡੀ ਜਾ ਕੇ ਸੌਣਾ ਪੈਂਦਾ ਤੋਰੇ। ਕੱਚੇ ਕੁੱਚੇ ਮਾਲ ਦੀ ਨੀਂਦ ਕਿੱਥੇ ਆਉਂਦੀ ਆ ਭਰਾਵੋ। ਚਲੋ ਜੇ ਢੋਣਾ ਫਿਰ ਕਰਨਾ ਹੀ ਪਊ ਇਹ ਕੁਛ ਤਾਂ। ਆਹਾ ਭਾਈ ਪੀਪਲ ਗਾਉਂ ਮੰਡੀ ਜਿੱਥੇ ਟਮਾਟਰ ਭਰਦਾ ਹੈ। ਪਹਿਲਾਂ ਆਪਾਂ ਦਿਖਾਇਆ ਨਹੀਂ ਕਦੇ ਬਲੌਗ 'ਚ, ਅੱਜ ਦਿਖਾ ਦਿੰਦੇ ਆ। ਉਰੇ ਆ ਕੰਡਾ ਮੰਡੀ ਦੇ ਬਾਹਰ, ਕੰਡਾ ਕਰਾਉਣਾ ਕਰਾ ਲਓ, ਨਹੀਂ ਕਰਾਉਣਾ ਨਾ ਕਰਾਓ, ਇਹਨਾਂ ਨੂੰ ਪਤਾ ਹੀ ਹੁੰਦਾ ਹੈ ਵੀ ਕਿੰਨਾ ਵਜਨ ਆ ਗੱਡੀਆਂ 'ਚ ਜਾਣਾ, ਕਿਉਂਕਿ ਉਹ ਜੋਕ ਕੇ ਹੀ ਲੱਗ ਭਰਦੇ ਨੇ। ਤੇ ਆਹ ਦੇਖੋ ਭਰਦੀਆਂ, ਅੰਦਰ ਤੁਹਾਨੂੰ ਦਿਖਾਉਣਾ ਅੱਜ ਮੇਨ ਕੰਮ। ਆਹ ਦੇਖੋ ਐਂ ਲੱਗਦੇ ਨੇ ਟਮਾਟਰ, ਆਹ ਭਰਿਆ ਪਿਆ ਟਮਾਟਰ ਆਪਣਾ। ਕਿਵੇਂ ਜੀ, ਠੀਕ ਠਾਕ ਹੋ? ਆਹ ਸਾਰਾ ਟਮਾਟਰ ਹੀ ਟਮਾਟਰ ਪਿਆ ਉਰੇ, ਐ ਖੁੱਲਾ। ਉਹ ਨਾਰ ਪਿਆ, ਉਹ ਪਿਆ, ਐਂ ਹੀ ਚੱਲੀ ਜਾਂਦਾ ਕੰਮ। ਸਾਰੀ ਮਟਰੇ ਮਟਰ ਮਟਰ ਟਮਾਟਰ ਆ। ਲਓ ਵੀ ਮਿੱਤਰੋ, ਗੱਡੀ ਆਪਣੀ ਹੋ ਗਈ ਲੋਡ ਬਾਬੇ ਦੀ ਕਿਰਪਾ ਨਾਲ। ਤੇ ਹੁਣ ਆਪਾਂ ਪਾਵਾਂਗੇ ਤਰਪਾਲ। ਟਾਈਮ ਪੂਰਾ ਹੋ ਗਿਆ ਬਾਈ, ਸਟਾਰਟ ਆਪਣਾ, ਚੱਕ ਦੋ ਕੰਮ ਪਾ ਕੇ ਫੱਟੇ। ਟਮਾਟਰਾਂ ਵਾਲੀ ਗੱਡੀ ਰੈਡੀ ਆ ਹੁਣ ਆਪਣੀ ਬਾਬੇ ਦੀ ਕਿਰਪਾ ਨਾਲ। ਆ ਇੱਧਰ ਵੀ ਟਮਾਟਰਾਂ ਵਾਲੇ ਭਰਦੀਆਂ ਨੇ, ਇੱਧਰ ਵੀ ਟਮਾਟਰਾਂ ਵਾਲੇ ਭਰਦੀਆਂ, ਲੇਟ ਨਿਕਲੂਗੀ। ਇੱਧਰ ਵੀ ਟਮਾਟਰਾਂ ਵਾਲੀ ਆ। ਹੁਣ ਤਾਂ ਕੰਮ ਥੋੜਾ ਜਿਹਾ ਘਟਦਾ ਜਾਂਦਾ, ਪੱਲੜ ਜੇ ਲਾਉਣ ਲੱਗ ਗਏ। ਚਲੋ ਕੋਈ ਨਾ, ਸਾਰਾ ਕੁਝ ਵਧੀਆ। ਮੰਡੀ 'ਚ ਲੱਗੀ ਕੰਡੇ ਦੀ ਲਾਈਨ, ਆਪਣੇ ਪੂਰੀਆਂ ਤਿੰਨ ਗੱਡੀਆਂ। ਚਲੋ ਕਰ ਲਓ ਬਾਈ। ਉਰੇ ਆ ਕੇ ਨਾ ਫਿਰ ਕਿਸੇ ਦਾ ਕੁਝ ਨਹੀਂ, ਇਹ ਗੱਡੀ ਵਾਲੇ ਦੇ ਟਾਈਮ ਖਰਾਬ ਹੁੰਦਾ। ਚਾਹੇ 20 ਮਿੰਟ ਲੱਗ ਜਾਣ, ਅੱਧਾ ਘੰਟਾ ਲੱਗ ਜਾਣ, ਅਗਲੇ ਦਾ ਕਹਿ ਦੇਣਾ ਭਾਈ ਅਸੀਂ ਤਾਂ ਇੰਨੇ ਵਜੇ ਗੱਡੀ ਲੋਡ ਕਰਤੀ ਸੀ। ਤਾਂ ਕਰਕੇ ਆ ਵੀ ਆਪਾਂ ਖੜੇ ਆ ਰੈਡੀ ਟੂ ਗੋ। ਚਲੋ ਆ ਗੱਡੀਆਂ ਪਰੇ ਹੋ ਜਾਣ। ਆ ਖੜੇ ਨੇ ਰਾਕਟ, ਹੁਣ ਇਹਨਾਂ ਨੇ ਹੁਣ ਉੱਡਣਾ ਹੈ। ਉਹ ਬਾਈ ਚੱਲਿਆ ਤੇ ਬਸ ਹੁਣ ਵਾਰੀ ਵਾਰੀ ਕੰਡਾ ਹੋਈ ਜਾਂਦਾ, ਸਾਰਿਆਂ ਨੇ ਨਿਕਲੀ ਜਾਣਾ ਇੱਥੋਂ। ਛੱਡੋ ਮਾੜਾ ਜਿਹਾ, ਜਿਵੇਂ ਉਹ ਨਹੀਂ ਹੁੰਦੇ ਉਹ ਜਿਹੜੇ ਉੱਤੇ ਕਿਹੜੇ ਜੋ ਠੋਕਰਾਂ ਪਾ ਦੀਆਂ ਨੇ, ਦੇਖਿਆ ਉਦੋਂ ਕਹਿੰਦੇ ਨੇ ਬਲਦ ਵੀ ਛੱਡੋ ਥੋੜਾ ਜਿਹਾ ਹੁਣ। ਉਹ ਕੰਮ ਹੋਇਆ ਪਿਆ ਵੀ ਕੰਡਾ ਕਰਾ ਕੇ ਮਾੜਾ ਜਿਹਾ ਹੁਣ ਦਵੋ ਰਾਹ ਜਾਈਏ ਅਸੀਂ। ਉਰੇ ਆ ਕੇ ਆਂਦਾ ਬਾਈ ਟਾਈਮ ਕਵਰ ਹੋ ਜਾਵੇ ਜਿੰਨਾ ਹੁੰਦਾ, ਵਧੀਆ ਹੀ ਲੱਗਦਾ 5-5 ਮਿੰਟ ਪਿਆਰੇ। ਬਾਬੇ ਦੀ ਕਿਰਪਾ ਨਾਲ ਆਪਾਂ ਮੰਡੀ ਤੋਂ ਨਿਕਲ ਗਏ। ਬਾਬੇ ਦੀ ਮਿਹਰ ਸਦਕਾ ਸਾਰੀਆਂ ਗੱਡੀਆਂ ਜਿੰਨੀਆਂ ਨਾਲ ਦੋ ਤਿੰਨ ਸੀ ਉਹ ਵੀ ਨਿਕਲੀਆਂ ਗਈਆਂ। ਚਲੋ ਹੁਣ ਡੀਜ਼ਲ ਡੂਜ਼ਲ ਪਾਉਣਾ ਚੱਲ ਕੇ, ਪਰਮਾਤਮਾ ਅੰਗ ਸੰਗ ਹੋਏ, ਸਭ ਦਾ ਭਲਾ ਕਰੇ ਦਾਤਾ।
ਗੱਡੀਆਂ ਖੜੀਆਂ ਨੇ ਟਮਾਟਰ ਵਾਲੀਆਂ ਤਿੰਨ, ਡੀਜ਼ਲ ਪਾਉਣ ਲੱਗਿਆ। ਉਹ ਠਾਲਿਆ, ਉਹ ਸੁੱਤਾ ਪਿਆ, ਉੱਠ ਕੇ ਉਹਦਾ ਆਇਆ ਵੀ ਦੱਸ ਪੈਸੇ ਵੱਟ ਲਾ। ਤਿੰਨ ਖੜੀਆਂ ਨੇ ਟੈਂਕੀਆਂ ਫੁੱਲ ਕਰਾਉਣ ਨੂੰ। ਆਹ ਖੜੀਆਂ ਨੇ ਬੱਗੀਆਂ ਸ਼ੇਰਨੀਆਂ, ਇੱਕ ਉਹ ਖੜੀ ਆ। ਟੈਂਕੀ ਫੁੱਲ ਕਰਾ ਲਈਏ ਤੇ ਜਾਊ ਟਾਪੋ ਟਾਪ। ਬਾਬਾ ਜੀ ਦੇ ਮੂਹਰ ਦੀ ਲੰਘੀਏ, ਬਾਬਾ ਜੀ ਦੇ ਦਰਸ਼ਨ ਨਾ ਕਰੀਏ, ਹੋ ਨਹੀਂ ਸਕਦਾ। ਇਹ ਗੁਰੂ ਘਰ ਬਹੁਤ ਪਿਆਰਾ, ਰਾਤ ਨੂੰ ਦੇਖਣ ਵਾਲਾ ਬਾਈ, ਬਹੁਤ ਵਧੀਆ ਬਾਬਾ ਜੀ ਨੇ ਤਿਆਰ ਕਰਵਾਇਆ ਨਾਸਕ। ਪਹਿਲਾਂ ਉਹ ਸੀ ਬਿਲਡਿੰਗ ਤੇ ਹੁਣ ਕਰਤੀ ਇੱਧਰ। ਪਰਮਾਤਮਾ ਐਂ ਚੜ੍ਹਦੀਆਂ ਕਲਾਂ ਬਖਸ਼ੇ। ਸਿੱਖੀ ਸਥਾਨ ਆਪਣੇ ਗੁਰੂ ਘਰ ਹਮੇਸ਼ਾ ਸੇਵਾ ਦੇ ਵਿੱਚ ਐਂ ਮਿਹਰਾਂ ਭਰਿਆ ਹੱਥ ਰੱਖੇ। ਆ ਹੈਗਾ ਚਾਂਦਵੜ ਘਾਟ। ਆਪਾਂ ਗੱਡੀ ਲਾ ਰਹੇ ਆ ਪਿਆਰ ਨਾਲ, ਹੌਲੀ, ਕੋਈ ਚੱਕਰ ਨਹੀਂ। 10 ਮਿੰਟ ਵੱਧ ਲੱਗ ਜਾਣਗੇ ਹਨਾ। ਉਹ ਐਂ ਹੁੰਦਾ ਬਾਈ, ਘਾਟ 'ਚ ਕਾਹਲੀ ਕਾਹਦੀ? ਇਹ ਇੱਥੇ ਕਾਹਲੀ ਕਰੋ, ਸਾਫ਼ ਰੋਡ ਆ ਜਿੱਥੇ ਚਲੋ ਪਤਾ ਹਨਾ ਆਪਾਂ ਨੂੰ ਵੀ ਉਰੇ ਗੱਡੀ ਤੁਰੂ। ਅੱਧੇ ਬੰਦੇ ਇੱਥੇ ਭਜਾ ਭਜਾ ਕੇ ਉਹ ਕਰਨਗੇ, ਉਹ ਬਾਈ ਨੁਕਸਾਨ ਤੁਹਾਡਾ ਇਹਦੇ 'ਚ ਹਨਾ। ਪਿਆਰ ਨਾਲ ਲੈਦਰ ਗਰਮ। ਕੱਲ ਵੀਡੀਓ ਪਾਈ ਸੀ, ਦੇਖੇ ਜੇ ਕੀ ਹਾਲ ਸੀ ਹਨਾ। ਗਲਤ ਆ ਯਾਰ, ਪਿਆਰ ਨਾਲ ਬਾਈ। ਆਪਣੀ ਸੜਕਾਂ ਨੇ, ਆਪਣੇ ਰੋਡ ਨੇ, ਕੋਈ ਨਾ 5 ਮਿੰਟ ਵੱਧ ਸਹੀ। ਦੇਖੋ ਕਿੰਨਾ ਸੋਹਣਾ ਘਾਟ ਆ। ਦੇਖੋ, ਓਕੇ ਆ ਨਾ ਰਿਪੋਰਟ? ਸੂਰਜ ਚੜ੍ਹ ਰਿਹਾ, ਉਹ ਦੇਖੋ, ਹਲਕੀ ਹਲਕੀ ਧੁੰਦ ਜੀ ਆ, ਵਧੀਆ ਲੱਗਦਾ, ਸੋਹਣਾ, ਬਹੁਤ ਸੋਹਣਾ, ਬਹੁਤ ਜ਼ਿਆਦਾ ਹੀ ਸੋਹਣਾ। ਉਹਦਾ ਨਾਸਕ ਹੀ ਬਣਿਆ ਪਿਆ, ਲਗਾਤਾਰ ਪੰਜ ਚੱਕਰ ਹੋ ਗਏ, ਨਾਸਕ ਹੀ ਨਾਸਕ ਹੋਇਆ ਪਿਆ। ਤੁਹਾਨੂੰ ਪਤਾ ਸੀਜ਼ਨ ਆਪਾਂ ਲਾਉਣੇ ਹੁੰਦੇ, ਚਾਹੇ ਅੰਬ ਹੋਵੇ, ਚਾਹੇ ਅੰਗੂਰ ਹੋਵੇ, ਚਾਹੇ ਟਮਾਟਰ ਹੋਣ, ਹਨਾ। ਸੀਜ਼ਨ ਤਾਂ ਸੀਜ਼ਨ ਹੈ। ਲਓ ਵੀ ਮਿੱਤਰੋ, ਆਪਾਂ ਆ ਗਏ ਮਾਲੇਗਾਉਂ। ਬਾਬਾ ਮਿਹਰ ਕਰੇ, ਟਾਈਮ ਨਾਲ ਮਾਲੇਗਾਉਂ ਆ ਗਏ, ਮਾਲੇਗਾਉਂ। ਜਾਂਦਾ ਕੰਮ ਸੂਟੋ ਸੂਟ। ਆ ਜਾ ਵੀ ਮਗਰ ਮਾਲੇਗਾਉਂ। ਇਹ ਆ ਉਹਦੇ ਧਾਗਾ ਬਣਦਾ ਬਾਈ ਮਾਲੇਗਾਉਂ ਸਭ ਤੋਂ ਵੱਧ। ਮਾਲੇਗਾਉਂ। ਆ ਜਾਓ ਫਿਰ ਅੱਗੇ। ਉਹ ਆ ਗਏ ਜੰਪ ਵੀ, ਚੱਕ ਲਈਏ ਪੈਰ ਉਰੇ। ਤੇ ਲੈਦਰ ਵਾਲੇ ਗਰਮ ਹੁੰਦੇ ਨੇ, ਉਹ ਤਾਂ ਕੋਈ ਚੱਕਰ ਨਹੀਂ ਯਾਰ। ਭਜਾਈ ਭਜੂਈ ਕਰਕੇ ਨਾ ਬ੍ਰੇਕਾਂ ਵਾਲੇ ਆ ਪਿਛਲੇ ਚੱਕਰ ਆ। ਹੁਣ ਤਾਂ ਚੱਲ ਮੂੰਹ ਜਵਾਨੀ ਜ਼ਿਆਦਾ ਨਾ, ਖੱਡੇ ਨੇ, ਦੇਖੋ ਬਹੁਤ ਭੈੜੇ ਖੱਡੇ ਨੇ। ਪਿਛਲੇ ਚੱਕਰ ਉਰੇ ਨਾ ਰੋਡ ਸਾਫ਼ ਸੀ, ਮੈਂ ਗੱਡੀ ਪਿੱਛੋਂ 70 75 ਤੇ ਗੱਡੀ ਤੇ ਅੱਗੇ ਨਾ ਮੋੜ ਤੇ ਖੱਡੇ ਆਉਣਗੇ, ਜਦੋਂ ਡਿੱਗੀ ਖੱਡਿਆਂ ਬਸ ਦੜ ਦੜ ਦੜ, ਮੈਂ ਤਾਂ ਪੈਰ ਹੀ ਚੱਕ ਲਿਆ, ਮੈਂ ਦੇਖੀ ਜਾਓ। ਓਏ ਹੋਏ ਹੋਏ। ਮੈਂ ਤਾਂ ਜਾ ਕੇ ਪਹਿਲਾਂ ਥੱਲੇ ਲਾਈਟ ਲੂਟ ਮਾਰੀ, ਬੈਟਰੀ ਬੂਟਰੀ, ਮੈਂ ਓਕੇ ਆ। ਓਏ ਹੋਏ, ਬਾਹਲੇ ਭੈੜੇ ਖੱਡੇ ਨੇ, ਹੁਣ ਤਾਂ ਪਤਾ ਹੌਲੀ ਕਰ ਲੈਂਦੇ ਆ। ਆਹ ਦੇਖੋ, ਇਹ ਕੈਮਰੇ ਤੁਹਾਨੂੰ ਨਾ ਦਿਸਣ ਚਾਹੇ, ਇੰਨੀਆਂ ਭੈੜੀਆਂ ਭੈੜੀਆਂ ਉਤਰਨਾਂ ਨੇ ਨਾ, ਓਏ ਹੋਏ ਹੋਏ ਹੋਏ। ਜਦੋਂ ਲੱਗਦਾ ਮੂਹਰਲਾ ਟਾਇਰ ਹੈਗਾ ਜਿਵੇਂ ਨਟ ਪਿਆ ਦੇਖੋ ਕਿੱਡਾ, ਰੱਬਾ ਬਚਾਈ ਉਹ ਨਟਾਂ ਨੁਟਾਂ ਯਾਰ। ਤਾਂ ਕਰਕੇ ਉਰੇ ਥੋੜਾ ਜਿਹਾ ਹੌਲੀ ਕਰ ਲੈਣਾ, ਕੋਈ ਨਾ 5 ਮਿੰਟ ਵੱਧ ਲੱਗ ਜਾਣਗੇ, ਅੱਗੇ ਫੇਰ ਚੱਕ ਲਾਂਗੇ ਕੰਮ ਨੂੰ।